ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਦੇ jathedargianiharpreetsingh ਜਿਨ੍ਹਾਂ ਨੂੰ ਡੇਂਗੂ ਹੋਇਆ ਤੇ ਹਸਪੀਟਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਬਹੁਤ ਲੋਕਾਂ ਨੇ ਵੇਟ ਕੀਤੀ ਕਿ ਸ਼ਾਇਦ ਜਥੇਦਾਰ ਜੀ ਸਰੋਵਰ ਵਿੱਚ ਇਸ਼ਨਾਨ ਕਰਨਗੇ, ਲਾਈਵ ਵੀਡੀਓ ਪਾਉਣਗੇ, ਕਿਉਂਕਿ ਸਰੋਵਰ ਦੇ ਵਿੱਚ ਇਲਾਜ ਹੋ ਜਾਂਦਾ ਹੈ, ਜਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਤੇ ਮੈਂ ਵੀ ਵੇਟ ਕੀਤੀ ਸੀ ਕਿ ਸ਼ਾਇਦ ਕੋਈ ਚਮਤਕਾਰ ਦਿਖਾਉਣਗੇ। ਡੇਂਗੂ ਕੋਈ ਬਹੁਤੀ ਵੱਡੀ ਜਾਂ ਭਿਆਨਕ ਬਿਮਾਰੀ ਨਹੀਂ ਹੁੰਦੀ, ਇਲਾਜ ਹੋ ਜਾਂਦਾ ਹੈ। ਪਰ ਜਿਹੜੇ ਸਰੋਵਰ ਦੇ ਵਿੱਚ ਪਿੰਗਲੇ ਦਾ ਇਲਾਜ ਕੀਤਾ ਜਾਂ ਕੋਹੜ ਦਾ ਇਲਾਜ ਇਹ ਕਰ ਰਹੇ ਨੇ, ਤੇ ਉੱਥੇ ਖੁਦ ਆਪਣੇ ਜਥੇਦਾਰ ਦਾ ਇਲਾਜ ਕਿਉਂ ਨਹੀਂ ਕਰਵਾਇਆ? ਗਿਆਨੀ ਰਘਬੀਰ ਸਿੰਘ ਨੂੰ ਉੱਥੇ ਚੁੱਭੀ ਲਵਾਉਣੀ ਸੀ, ਹਸਪੀਟਲ ਜਾਣ ਦੀ ਲੋੜ ਨਾ ਪੈਂਦੀ। ਹਸਪੀਟਲ ਦੇ ਵਿੱਚ ਤਾਂ ਪੈਸੇ ਲੱਗਣਗੇ ਤੇ ਉੱਥੇ ਮੁਫਤ ਇਲਾਜ ਹੋਣਾ ਸੀ। ਇਹ ਮੇਰੇ ਇਕੱਲੇ ਦੇ ਕਹਿਣ ਦੀ ਗੱਲ ਨਹੀਂ, ਬਹੁਤ ਲੋਕਾਂ ਨੇ ਜਦੋਂ ਉਹਨਾਂ ਦੀ ਅਖਬਾਰ ਦੇ ਵਿੱਚ ਖਬਰ ਸੁਣੀ ਤਾਂ ਉਦੋਂ ਬਹੁਤ ਲੋਕਾਂ ਨੇ ਇਹ ਸੋਚਿਆ ਹੋਣਾ, ਔਰ ਮੈਨੂੰ ਕਈਆਂ ਨੇ ਫੋਨ ਕੀਤੇ ਕਿ ਗਿਆਨੀ ਰਘਬੀਰ ਸਿੰਘ ਨੂੰ ਡੇਂਗੂ ਹੋ ਗਿਆ, ਤੁਸੀਂ ਵੇਟ ਕਰੋ, ਸ਼ਾਇਦ ਸਰੋਵਰ ਤੇ ਇਸ਼ਨਾਨ ਕਰਨਗੇ, ਲੋਕਾਂ ਨੂੰ ਦੱਸਣਗੇ ਵੀ ਚਮਤਕਾਰ ਇੱਦਾਂ ਹੁੰਦੇ ਆ। ਪਰ ਇਹ ਪਖੰਡਵਾਦ ਤੇ ਬਿਲਕੁਲ ਮੋਹਰ ਲਾਉਂਦੇ ਨੇ ਇਹੋ ਜਿਹੇ ਲੋਕ। ਜਦੋਂ ਬੀਬੀ ਰਜਨੀ ਫਿਲਮ ਆਈ, ਉਦੋਂ ਇਹਨਾਂ ਲੋਕਾਂ ਨੇ ਪ੍ਰਮੋਟ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ। ਗਿਆਨੀ ਮਸਕੀਨ ਸਿੰਘ ਦੀਆਂ ਪੁਰਾਣੀਆਂ ਜਿਹੜੀਆਂ ਕਥਾ ਕੀਤੀਆਂ ਹੋਈਆਂ ਸੀ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ, ਵੀਡੀਓ ਵਾਇਰਲ ਕਰਕੇ ਇੱਥੇ ਕੈਂਸਰ ਦਾ ਇਲਾਜ ਹੋ ਗਿਆ, ਇੱਥੇ ਕੋਈ ਜਿਹਦੀਆਂ ਲੱਤਾਂ ਠੀਕ ਨਹੀਂ ਸੀ ਵੀਲ ਚੇਅਰ ਤੇ ਆਇਆ, ਉਹਦੀਆਂ ਲੱਤਾਂ ਠੀਕ ਹੋ ਗਈਆਂ, ਇੱਥੇ ਕੋਈ ਬੋਲਦਾ ਨਹੀਂ ਸੀ, ਗੂੰਗਾ ਸੀ, ਉਹਦੀ ਜ਼ੁਬਾਨ ਵਾਪਸ ਆ ਗਈ। ਇਹੋ ਜਿਹੀਆਂ ਵੀਡੀਓ ਬਹੁਤ ਵਾਇਰਲ ਕੀਤੀਆਂ। ਪਰ ਜਦੋਂ ਗਿਆਨੀ ਰਘਬੀਰ ਸਿੰਘ ਦੀ ਇਹ ਖਬਰ ਸੁਣੀ ਕਿ ਡੇਂਗੂ ਹੋ ਗਿਆ, ਹਸਪੀਟਲ ਵਿੱਚ ਦਾਖਲ ਨੇ, ਉਦੋਂ ਬੜਾ ਹੀ ਸੋਚਣ ਲਈ ਮਜਬੂਰ ਹੋਣਾ ਪਿਆ ਕਿ ਇਹ ਲੋਕ ਕਿਵੇਂ ਜਨਤਾ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਕਿਉਂਕਿ ਜੋ ਕੁਝ ਪੁਜਾਰੀ ਦਾ ਇਹ ਢਾਂਚਾ ਬਣਾਇਆ ਹੋਇਆ, ਉਹ ਖੁਦ ਉਸ ਪੁਜਾਰੀ ਦੀ ਗੱਦੀ ਤੇ ਇਹ ਜਥੇਦਾਰ ਸਾਡੇ ਬੈਠੇ ਆ। ਤੇ ਜੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਕਿ ਸਰੋਵਰਾਂ ਦੇ ਵਿੱਚ ਕੈਂਸਰ ਦਾ ਇਲਾਜ ਹੁੰਦਾ ਹੈ, ਕੋਹੜ ਦਾ ਇਲਾਜ ਹੁੰਦਾ ਹੈ, ਫਿਰ ਡੇਂਗੂ ਦੇ ਇਲਾਜ ਖਾਤਰ ਤੁਸੀਂ ਹਸਪੀਟਲ ਵਿੱਚ ਕਿਉਂ ਜਾ ਰਹੇ ਹੋ? ਕੀ ਜਥੇਦਾਰ ਵੱਲੋਂ ਕੋਈ ਸਟੇਟਮੈਂਟ ਆਊਗੀ? ਜਿਹੜੇ ਅਖੌਤੀ ਸਾਡੇ ਸਾਧ ਨੇ, ਪ੍ਰਚਾਰਕ ਨੇ, ਉਹ ਕੋਈ ਸਟੇਟਮੈਂਟ ਦੇਣਗੇ?
ਜਾਂ ਤਾਂ ਹੱਥ ਖੜ੍ਹੇ ਕਰਕੇ ਕਹੋ ਕਿ ਸਾਡਾ ਪਖੰਡਵਾਦ ਹੈ, ਇਹਨਾਂ ਸਰੋਵਰਾਂ ਵਿੱਚ ਉਹ ਸ਼ਕਤੀ, ਉਹ ਕਰਾਮਾਤਾਂ ਨਹੀਂ ਹੈਗੀਆਂ ਜਿਹੜੀਆਂ ਅਸੀਂ ਦਿਖਾ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ। ਹੁਣ ਇਹਦੇ ਵਿੱਚ ਕੋਈ ਸ਼ੱਕ ਰਹਿ ਗਿਆ? ਇੱਕ ਇੱਥੇ ਹੋਰ ਬੇਨਤੀ ਕਰਨੀ ਹੈ, ਇਹ ਕੋਹੜ ਦੇ ਇਲਾਜ ਦੀ ਗੱਲ ਤਾਂ ਬਹੁਤ ਦੂਰ ਦੀ ਹੈ। ਜੇ ਕੋਈ ਉੱਥੇ ਇਸ਼ਨਾਨ ਕਰਨ ਵਾਸਤੇ ਜਾਂਦਾ ਹੈ ਨਾ, ਜਿਹੜੇ ਪਹਿਰੇਦਾਰ ਖੜ੍ਹੇ ਹੁੰਦੇ ਨੇ ਉਹ ਉਹਨੂੰ ਪਹਿਲਾਂ ਕਹਿੰਦੇ ਨੇ ਕਿ ਪਹਿਲਾਂ ਟੂਟੀਆਂ ਤੇ ਇਸ਼ਨਾਨ ਕਰ, ਯਾਨੀ ਕਿ ਸਰੋਵਰ ਦੇ ਵਿੱਚ ਤੂੰ ਸਿੱਧਾ ਇਸ਼ਨਾਨ ਨਹੀਂ ਕਰ ਸਕਦਾ। ਯਾਨੀ ਕਿ ਇਹ ਕਰਤੂਤਾਂ ਨੇ ਇਹਨਾਂ ਦੀਆਂ। ਤੇ ਕੱਲ੍ਹ ਇੱਕ ਸੱਜਣ ਨੇ ਮੈਨੂੰ ਇੱਕ ਪੋਸਟ ਭੇਜੀ ਸੀ, ਉਹ ਕਹਿੰਦੇ ਜੇ ਪੰਜ ਸੱਤ ਕੋਹੜੀ ਅੰਮ੍ਰਿਤਸਰ ਲੈ ਕੇ ਜਾਈਏ ਇਸ਼ਨਾਨ ਕਰਾਉਣ ਵਾਸਤੇ, ਕਹਿੰਦੇ ਉਹਨਾਂ ਕੋਹੜੀਆਂ ਨੂੰ ਇਹ ਸਰੋਵਰ ਵਿੱਚ ਇਸ਼ਨਾਨ ਨਹੀਂ ਕਰਨ ਦੇਣਗੇ, ਕਿਉਂਕਿ ਸਰੋਵਰ ਪਿੱਟਿਆ ਜਾਊ। ਜਾਣੀ ਕਿ ਕਹਿਣ ਤੋਂ ਭਾਵ ਜਿਹੜਾ ਹਊਆ ਬਣਾ ਕੇ ਇਹਨਾਂ ਨੇ ਪੇਸ਼ ਕੀਤਾ ਹੈ ਪੁਜਾਰੀ ਦੇ ਜ਼ਰੀਏ, ਉਹਦੇ ਵਿੱਚ 100% ਇਹਨਾਂ ਦਾ ਝੂਠ ਹੈ। ਕੋਈ ਸ਼ਕਤੀਆਂ ਨਹੀਂ, ਕੋਈ ਕਰਾਮਾਤਾਂ ਨਹੀਂ। ਮੈਂ ਤਾਂ ਇੱਥੇ ਇੱਕ ਹੋਰ ਬੇਨਤੀ ਕਰ ਰਹੀ ਹਾਂ, ਜੇ ਤੁਸੀਂ ਇਹੋ ਜਿਹੀਆਂ ਗੱਪਾਂ ਮਾਰਨੀਆਂ ਹੁੰਦੀਆਂ ਨੇ, ਜਿਵੇਂ ਜਥੇਦਾਰ ਨੂੰ ਹੁਣ ਡੇਂਗੂ ਹੋਇਆ ਸੀ, ਉਹ ਯਾਰ ਇਲਾਜ ਕਰਵਾ ਲੈਂਦੇ ਹਸਪੀਟਲ ਵਿੱਚ ਜਾ ਕੇ, ਪੋਸਟ ਪਾਉਣ ਦੀ ਕੀ ਲੋੜ ਪਈ ਸੀ, ਅਖਬਾਰ ਦੇ ਵਿੱਚ ਖਬਰ ਲਵਾਉਣ ਦੀ ਕੀ ਲੋੜ ਪਈ ਸੀ? ਥੋੜ੍ਹਾ ਬਹੁਤਾ ਜਿਵੇਂ ਕਹਿੰਦੇ ਨਕਲ ਵੀ ਅਕਲ ਤੋਂ ਬਿਨਾਂ ਨਹੀਂ ਮਾਰੀ ਜਾਂਦੀ। ਝੂਠ ਮਾਰਨਾ ਵੀ ਸਿੱਖ ਲਓ ਜੇ ਲੋਕਾਂ ਨੂੰ ਗੁੰਮਰਾਹ ਕਰਨਾ ਹੀ ਹੈ। ਇੱਕ ਪਾਸੇ ਤੁਸੀਂ ਹਸਪੀਟਲਾਂ ਵਿੱਚ ਆਪ ਦਾਖਲ ਹੋਈ ਜਾਂਦੇ ਹੋ ਡੇਂਗੂ ਦੀ ਬਿਮਾਰੀ ਠੀਕ ਕਰਨ ਵਾਸਤੇ, ਦੂਜੇ ਪਾਸੇ ਤੁਸੀਂ ਲੋਕਾਂ ਨੂੰ ਉਹਨਾਂ ਸਰੋਵਰਾਂ ਦੇ ਵਿੱਚ ਕਰਾਮਾਤਾਂ ਦਿਖਾਈ ਜਾਂਦੇ ਹੋ। ਇਹ ਸਮੁੱਚੀ ਕੌਮ ਨੂੰ ਜਾਗਣ ਦੀ ਲੋੜ ਹੈ। ਜਦੋਂ ਕੋਈ ਇਹੋ ਜਿਹੇ ਪਖੰਡਵਾਦ ਤੇ ਚੋਟ ਕਰਦਾ, ਫਿਰ ਕਹਿਣਗੇ ਜੀ ਇਹ ਤਾਂ ਕਾਮਰੇਡ ਹੈ, ਇਹ ਤਾਂ ਜੀ ਨਾਸਤਿਕ ਹੈ, ਇਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਦੋਂ ਲਿਖਿਆ ਹੈ ਕਿ ਸਰੋਵਰਾਂ ਦੇ ਵਿੱਚ ਕੋਈ ਸ਼ਕਤੀ ਤੁਹਾਡੀ ਬਿਮਾਰੀ ਠੀਕ ਕਰ ਦਊ? ਕਦੋਂ ਲਿਖਿਆ? ਕਿਹੜਾ ਉਹ ਸ਼ਬਦ ਹੈ ਜਿੱਥੇ ਸਰੋਵਰਾਂ ਦੇ ਵਿੱਚ ਸ਼ਕਤੀ ਦੀ ਗੱਲ ਕੀਤੀ ਹੋਵੇ? ਜਾਂ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਮੰਨਦੇ ਨਹੀਂ। ਇੱਕ ਗੱਲ ਤਾਂ ਕਹਿ ਦਿਓ ਲੋਕਾਂ ਨੂੰ ਵੀ ਅਸੀਂ ਤਾਂ ਪਖੰਡਵਾਦ ਨੂੰ ਮੰਨਦੇ ਹਾਂ, ਅਸੀਂ ਬਾਣੀ ਨੂੰ ਨਹੀਂ ਮੰਨਦੇ। ਫਿਰ ਲੋਕ ਵੀ ਥੋੜ੍ਹਾ ਬਹੁਤਾ ਸਮਝ ਜਾਣ, ਕਿਉਂ ਗੁੰਮਰਾਹ ਕਰੀ ਜਾਂਦੇ ਹੋ? ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਬਹੁਤ ਵੱਡੇ ਵੱਡੇ ਅਖਬਾਰਾਂ ਵਿੱਚ ਇਹ ਖਬਰ ਲੱਗੀ ਹੈ, ਚੈਨਲਾਂ ਵਾਲਿਆਂ ਨੇ, ਪੇਜਾਂ ਵਾਲਿਆਂ ਨੇ ਇਹ ਪੋਸਟਾਂ ਪਾਈਆਂ ਹੋਈਆਂ ਨੇ। ਤੇ ਹੁਣ ਜਦੋਂ ਲੋਕ ਸਵਾਲ ਕਰਦੇ ਨੇ ਉਦੋਂ ਇਹਨਾਂ ਦੀ ਜ਼ੁਬਾਨ ਬੰਦ ਹੈ, ਮੂੰਹ ਬੰਦ ਹੈ, ਜਵਾਬ ਇਹਨਾਂ ਨੇ ਦੇਣਾ ਨਹੀਂ।
ਤੇ ਜਿਹੜੇ ਸਰੋਵਰਾਂ ਲਈ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਤੇ ਫਿਰ ਉਹਨਾਂ ਸਰੋਵਰਾਂ ਵਿੱਚ ਆਪ ਗਿਆਨੀ ਰਘਵੀਰ ਸਿੰਘ ਜੀ ਇਸ਼ਨਾਨ ਕਿਉਂ ਨਹੀਂ ਕੀਤਾ? ਜਦੋਂ ਨੂੰ ਡੇਂਗੂ ਹੋ ਗਿਆ, ਫਿਰ ਤੁਸੀਂ ਸਰੋਵਰ ਵਿੱਚ ਇਸ਼ਨਾਨ ਕਰਨਾ ਸੀ, ਚੁੱਭੀ ਲਾਉਣੀ ਸੀ, ਠੀਕ ਹੋ ਜਾਣਾ ਸੀ, ਨਾਲੇ ਪੈਸੇ ਬਚਣੇ ਸੀ, ਖਰਚਾ ਨਹੀਂ ਹੋਣਾ ਸੀ। ਨਾਲੇ ਜਿਹੜੀ ਆਹ ਲੋਕ ਹੁਣ ਸਿਰ 'ਚ ਸਵਾਹ ਪਾਉਣਗੇ ਕਿ ਜਥੇਦਾਰ ਹਸਪੀਟਲ ਦੇ ਵਿੱਚ ਦਾਖਲ ਹੈ, ਲੋਕਾਂ ਨੇ ਉਹ ਸਵਾਹ ਨਹੀਂ ਪਾਉਣੀ ਸਿਰ ਵਿੱਚ, ਨਾਲੇ ਇੰਨੀ ਬਦਨਾਮੀ ਨਹੀਂ ਹੋਣੀ ਸੀ, ਨਾਲੇ ਲੋਕ ਗੁੰਮਰਾਹ ਨਾ ਹੁੰਦੇ। ਇਹ ਬੇਨਤੀ ਜਿਹੜੇ ਬੰਦੇ ਪਖੰਡਵਾਦ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਮਝਾਉਣ ਵਾਸਤੇ ਤਰਕ ਦੇ ਆਧਾਰ ਤੇ ਮੈਂ ਕੀਤੀ ਹੈ। ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।